ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਇੰਡੀਅਨ ਦੁਕਾਨ ਤੇ ਕਦੇ ਗਾਜਰਾਂ ਹੁੰਦੀਆਂ, ਕਦੇ ਨਹੀਂ। ਉਹ ਜ਼ਿਆਦਾ ਹੀ ਜਿਵੇਂ ਰੈੱਡ ਰੈੱਡ ਚੁਕੰਦਰ ਵਰਗੀਆਂ ਗਾਜਰਾਂ, ਇਹ ਇੱਥੇ ਦੀਆਂ ਦੁਕਾਨਾਂ ਤੇ ਨਹੀਂ ਮਿਲਦੀਆਂ। ਆਹ ਦੇਖੋ, ਇਹਦਾ ਔਰੇਂਜ ਔਰੇਂਜ ਕਲਰ ਹੁੰਦਾ। ਚਲੋ ਅੱਜ ਫਿਰ ਮਿਲੀਆਂ ਆਪਾਂ ਨੇ। ਇਹ ਦੇਖੋ, ਲਾਲ ਲਾਲ ਰੰਗ ਦੀਆਂ ਗਾਜਰਾਂ। ਮੈਂ ਕਿਹਾ ਚਲੋ ਅੱਜ ਗਜਰੇਲਾ ਬਣਾਉਣੀ ਆ ਮੈਂ ਇਹਨਾਂ ਦਾ। ਇਹਨਾਂ ਨੂੰ ਮੈਂ ਹੁਣ ਇੱਕ ਵਾਰੀ ਕੱਦੂਕਸ ਕਰ ਲਵਾਂ। ਸੌਖਾ ਜਿਹਾ ਢੰਗ, ਥੋੜੇ ਥੋੜੇ ਪੀਸ ਕੱਟ ਕੇ ਹਲਕਾ ਜਿਹਾ ਪਾਣੀ ਪਾ ਕੇ ਉਦਾਂ ਕਰ ਲੈਣਾ, ਪਰ ਉਹ ਫਿਰ ਵੀ ਉਹ ਗੱਲ ਨਹੀਂ ਬਣਦੀ। ਮੈਂ ਕਿਹਾ ਚਲੋ ਥੋੜੀ ਜਿਹੀ ਮਿਹਨਤ ਪਿੱਛੇ ਕਿਉਂ ਉਦਾਂ ਬਣਾਉਣੀ ਹੈ, ਇਸ ਕਰਕੇ ਮੈਂ ਹੁਣ ਲੱਗੀ ਆ ਬਣਾਉਣ। ਥੋੜਾ ਮੋਟਾ ਮੋਟਾ ਕੱਦੂਕਸ ਕਰਦੀ ਆ। ਕੱਦੂਕਸ ਮੇਰਾ ਮੈਂ ਤੁਹਾਨੂੰ ਦਿਖਾਉਣੀ ਆ। ਇਹ ਕੱਦੂਕਸ, ਇਹਦੀਆਂ ਆਹ ਵਾਲੀਆਂ ਜਿਹੜੀਆਂ ਗਲੀਆਂ ਨਾ, ਇਹ ਬਹੁਤ ਸੋਹਣਾ ਕਰਦੀਆਂ। ਪੰਜ ਮਿੰਟ ਲੱਗਦੇ ਨਹੀਂ ਕੱਦੂਕਸ ਕਰਨੇ ਨੂੰ, ਕਿਉਂਕਿ ਜ਼ਿਆਦਾ ਮੋਟਾ ਨਾ। ਖੋਆ ਆਪਣਾ ਨਿਕਲ ਰਿਹਾ। ਇੰਡੀਆ ਵਾਲਾ ਸਵਾਦ ਤਾਂ ਕਿਧਰੇ ਨਹੀਂ ਮਿਲਣਾ। ਮੈਂ ਇਹਨਾਂ ਨੂੰ ਥੋੜਾ ਛਿੱਲ ਕੇ ਨਾ ਕੱਦੂਕਸ ਕਰ ਲਵਾਂ, ਫਿਰ ਆਪਾਂ ਮਿਲਦੇ ਆਂ। ਕੱਦੂਕਸ ਦੇਖੋ ਕਿੰਨੀਆਂ ਸੋਹਣੀਆਂ ਹੋ ਗਈਆਂ, ਮੋਟਾ ਮੋਟਾ। ਆ ਦੇਖੋ, ਇਹ ਐਦਾਂ ਕਰਕੇ ਆਪਾਂ ਨੇ ਹੁਣ ਇਹ ਤੀਹ ਪਰਸੈਂਟ ਰਹਿ ਗਿਆ ਦੁੱਧ ਕੱਢ ਕੱਢ ਕੇ ਇਹਦੇ ਵਿੱਚ ਪਕਾਉਣਾ ਆਪਾਂ ਨੇ ਗਾਜਰ ਦਾ ਹਲਵਾ। ਬਸ ਐਨੇ ਕੁ ਦੁੱਧ ਵਿੱਚ ਇਹਨਾਂ ਗਾਜਰਾਂ ਨੇ ਪੱਕ ਜਾਣਾ ਚੰਗੀ ਤਰ੍ਹਾਂ, ਫਿਰ ਨਾ ਹਲਕਾ ਹਲਕਾ ਦਾਣਾ ਬਣ ਜਾਊਗਾ। ਆਪਾਂ ਨੇ ਪੂਰੀ ਤਰ੍ਹਾਂ ਪਹਿਲਾਂ ਇਹਨਾਂ ਨੂੰ ਵਿੱਚ ਪਕਾ ਲੈਣਾ ਇਹਨਾਂ ਗਾਜਰਾਂ ਨੂੰ। ਜਦੋਂ ਐਦਾਂ ਬਿਲਕੁਲ ਤਿਆਰ ਹੋ ਜਾਵੇ, ਬਿਲਕੁਲ ਇਹਦਾ ਦੁੱਧ ਆ ਜਿਹੜਾ ਸੁੱਕ ਜਾਵੇ, ਫਿਰ ਆਪਾਂ ਨੇ ਚੀਨੀ ਪਾ ਦੇਣੀ। ਆਪਾਂ ਟੇਸਟ ਕਰਕੇ ਦੇਖ ਸਕਦੇ ਹਾਂ ਆਪਣੇ ਸਵਾਦ ਮੁਤਾਬਕ ਘੱਟ ਵੱਧ ਚੀਨੀ। ਹੁਣ ਜਦੋਂ ਚੀਨੀ ਨੇ ਪਾਣੀ ਛੱਡ ਦੇਣਾ ਨਾ, ਫਿਰ ਇਹਨੇ ਮੁੜ ਕੇ ਦੇਖੋ ਫੇਰ ਪਤਲਾ ਹੋ ਗਿਆ। ਇਹਨੇ ਫੇਰ ਇਹਨੂੰ ਇੱਕ ਵਾਰੀ ਫੇਰ ਤੋਂ ਬਿਲਕੁਲ ਸੁੱਕਾ ਕਰਨਾ ਇਹਨੂੰ। ਹਾਂ, ਆਪਾਂ ਨੇ ਹੁਣ ਸੈਂਟਰ 'ਚ ਜਗ੍ਹਾ ਕਰ ਲਈ ਇਹਦੇ। ਇਹਦੇ ਵਿੱਚ ਕੀ ਕਰਨਾ ਹੈ, ਇਹ ਇਹ ਮੈਂ ਹੁਣੇ ਗਰਮ ਕਰਿਆ ਘਿਓ। ਆਪਾਂ ਨੇ ਥੋੜਾ ਜਿਹਾ ਦੋ ਕੁ ਚਮਚ ਘਿਓ ਪਾ ਲੈਣਾ। ਤੇ ਇਹ ਆਪਾਂ ਨੇ ਲੈ ਲਏ ਕਾਜੂ ਬਦਾਮ, ਇਹਦੇ ਵਿੱਚੇ ਭੁੰਨ ਲਾਣੇ ਥੋੜੇ ਥੋੜੇ ਕਰਕੇ, ਹਲਕੇ ਹਲਕੇ ਡਰਾਈ ਰੋਸਟ ਕਰ ਲੈਣੇ। ਤੇ ਇਹਨਾਂ ਦੇ ਭੁੱਜਣ ਤੋਂ ਬਾਅਦ ਹਲਕੇ ਹਲਕੇ ਰੋਸਟ ਹੋ ਜਾਣਗੇ ਨਾ, ਫਿਰ ਆਪਾਂ ਨੇ ਦਾਖਾਂ ਪਾ ਦੇਣੀਆਂ। ਜੇ ਦਾਖਾਂ ਪਹਿਲਾਂ ਪਾਤੀਆਂ ਫਿਰ ਸੜ ਜਾਣਗੀਆਂ। ਥੋੜਾ ਥੋੜਾ, ਕਿਉਂਕਿ ਅੱਜ ਇਹ ਖਤਮ ਆ ਸਮਝ ਲਓ, ਇਹ ਹਲਵਾ ਹੈ ਗਾਜਰ ਦਾ ਸਮਝ ਲਓ। ਇਹ ਆਪਾਂ ਨੇ ਹੁਣ ਦਾਖਾਂ ਵੀ ਪਾਤੀਆਂ।
ਥੋੜਾ ਦੇਸੀ ਘਿਓ ਹੋਰ ਚਾਹੀਦਾ। ਦੇਖੋ ਕਿੰਨੀ ਸੋਹਣਾ ਕੱਲਾ ਕੱਲਾ ਰੇਸ਼ਾ ਹੈ ਜਿਹੜਾ ਗਜਰੇਲੇ ਦਾ, ਕਿੰਨਾ ਪਿਆਰਾ ਐਨ ਪੂਰੀ ਤਰ੍ਹਾਂ ਬਣ ਗਿਆ। ਤੇ ਜਿਹੜਾ ਆਪਾਂ ਨੇ ਦੁੱਧ ਦੁੱਧ ਦਾ ਹਲਕਾ ਹਲਕਾ ਦਾਣਾ ਬਣ ਗਿਆ, ਇਹਨੇ ਖੋਏ ਦਾ ਟੇਸਟ ਦੇਣਾ। ਐਵੇਂ ਗਾਜਰ ਦਾ ਹਲਵਾ ਕਹਿ ਲਓ, ਗਜਰੇਲਾ ਕਹਿ ਲਓ, ਕੁਝ ਵੀ ਕਹਿ ਲਓ, ਆਪਾਂ ਰੋਟੀ ਤੋਂ ਬਾਅਦ ਮਿੱਠੇ ਦੇ ਤੌਰ ਤੇ ਇੱਕ ਤਰ੍ਹਾਂ ਨਾਲ ਇਹਨੂੰ ਖਾ ਸਕਦੇ ਹਾਂ। ਐਵੇਂ ਤੁਸੀਂ ਬਣਾਇਓ, ਕੋਈ ਅਲੱਗ ਖੋਆ ਪਾਉਣ ਦੀ ਲੋੜ ਨਹੀਂ। ਦੁੱਧ ਦੇ ਵਿੱਚੇ ਦੁੱਧ ਨੂੰ ਆਪਾਂ ਨੇ ਅੱਧਾ ਵੱਧ ਕਾੜ ਲੈਣਾ, ਫਿਰ ਆਪਾਂ ਨੇ ਗਾਜਰਾਂ ਏ ਜਿਹੜੀਆਂ ਉਹਨੂੰ ਕੱਦੂਕਸ ਕਰਕੇ ਉਹਦੇ ਵਿੱਚ ਰਲਾ ਦੇਣੀਆਂ, ਪੂਰੀ ਤਰ੍ਹਾਂ ਉਹਦੇ ਵਿੱਚੇ ਪਕਾਉਣੀਆਂ। ਤੇ ਵਿੱਚੇ ਮੈਂ ਥੋੜੀ ਜਿਹੀ ਜਗ੍ਹਾ ਕਰਕੇ ਡਰਾਈ ਫਰੂਟ ਤੁਸੀਂ ਦੇਖਿਆ ਜਿਵੇਂ ਵੀਡੀਓ 'ਚ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਘੱਟ ਸਮੇਂ ਵਿੱਚ ਅਲੱਗ-ਅਲੱਗ ਭਾਂਡੇ ਵਰਤਣ ਦੀ ਲੋੜ ਨਹੀਂ।